ਬਾਬਾ ਨੰਦ ਸਿੰਘ ਜੀ ਦਾ 614ਵਾਂ ਬਚਨ। ਗੁਰੂ ਦੇ ਸਿੱਖ ਦਾ ਜੀਵਨ ਇੰਨਾ ਉੱਚਾ ਹੋਵੇ ਕਿ ਉਸ ਦੇ ਜੀਵਨ ਦੀਆਂ ਕਿਰਨਾਂ ਤੋਂ ਹੀ ਦੂਜੇ ਦਾ ਮਨ ਬਦਲ ਜਾਵੇ। ਬਾਬਾ ਨੰਦ ਸਿੰਘ ਜੀ ਦਾ 615ਵਾਂ ਬਚਨ। ਗੁਰਸਿੱਖ ਸੁਰਤੀ ਵਿੱਚ ਵੀ ਕਿਸੇ ਦਾ ਬੁਰਾ ਨਹੀਂ ਮੰਗਦਾ। ਬਾਬਾ ਨੰਦ ਸਿੰਘ ਜੀ ਦਾ 616ਵਾਂ ਬਚਨ। ਅਭਿਆਸੀ ਸਰੀਰ ਕੰਨਾਂ ਨਾਲ ਕਥਾ ਸੁਣਦੇ ਹਨ ਤੇ ਰੋਮ-ਰੋਮ ਰਾਹੀਂ ਸਿਮਰਨ ਨਾਲ ਕਲਗੀਧਰ ਪਿਤਾ ਜੀ ਦੇ ਚਰਨਾਂ ਵਿੱਚ ਉਹਨਾਂ ਦੀ ਤਾਰ ਜੁੜਦੀ ਹੈ। ਬਾਬਾ ਨੰਦ ਸਿੰਘ ਜੀ ਦਾ 617ਵਾਂ ਬਚਨ। ਨਿਮਰਤਾ ਧਾਰਨ ਕਰੋ, ਨਿਮਰਤਾ ਨਾਲ ਹਉਮੈ ਘਟਦੀ ਹੈ। ਹਉਮੈ ਘਟਣ ਤੇ ਹਟਣ ਨਾਲ ਵਾਹਿਗੁਰੂ ਵਿੱਚ ਸਮਾਈ ਹੁੰਦੀ ਹੈ। ਬਾਬਾ ਨੰਦ ਸਿੰਘ ਜੀ ਦਾ 618ਵਾਂ ਬਚਨ। ਵਾਹਿਗੁਰੂ ਦਾ ਨਾਮ ਜਪਣਾ ਇੱਕ ਬਹੁਤ ਵੱਡੀ ਨਿਆਮਤ ਹੈ, ਜੋ ਵਾਹਿਗੁਰੂ ਦੀ ਆਪਣੀ ਮਿਹਰ ਨਾਲ ਪ੍ਰਾਪਤ ਹੁੰਦੀ ਹੈ। ਜਦੋਂ ਵਾਹਿਗੁਰੂ ਜਪੋ ਤਾਂ ਉਸ ਦਾ ਸ਼ੁਕਰ ਕਰੋ, ਜੋ ਨਾਮ ਜਪਾ ਰਿਹਾ ਹੈ। ਬਾਬਾ ਨੰਦ ਸਿੰਘ ਜੀ ਦਾ 619ਵਾਂ ਬਚਨ। ਦੂਜੇ ਨੂੰ ਦਿੱਤਾ ਗਿਆ ਦੁੱਖ ਅਨੰਤ ਗੁਣਾ ਹੋ ਕੇ ਵਾਪਸ ਮੁੜਦਾ ਹੈ। ਇਹੀ ਨਿਯਮ ਸੁੱਖ ਉੱਤੇ ਵੀ ਲਾਗੂ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।